ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਮਿਲਕ ਫਾਰਮ ਤੇ ਆਏ ਆ ਡਾਕਟਰ ਗੁਰਸਾਹਿਬ ਸਿੰਘ ਉਹਨਾਂ ਦੇ ਕੋਲ। ਹਰ ਵਾਰ ਦੀ ਤਰ੍ਹਾਂ ਕਿਸਾਨ ਵੀਰੋ ਅੱਜ ਵੀ ਤਕਰੀਬਨ ਤੁਹਾਨੂੰ ਆਪਾਂ ਛੇ ਵਹਿੜਾਂ ਦਿਖਾਉਣੀਆਂ ਨੇ, ਤਿੰਨ ਸੂਈਆਂ, ਤਿੰਨ ਗੱਬਣ, ਤੇ ਵੱਡੀ ਗਿਣਤੀ ਦੇ ਵਿੱਚ ਮਾਲ ਇਸ ਕਿੱਲੇ ਤੇ ਆਇਆ ਗਿਆ ਰਹਿੰਦਾ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਬਾਕੀ ਐਚ ਐਫ ਬਰੀਡ ਦੇ ਵਿੱਚ ਜਰਸੀ ਕ੍ਰਾਸ, ਜਰਸੀ ਬਰੀਡ ਦੇ ਵਿੱਚ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਹਰ ਵਾਰ ਦੀ ਤਰ੍ਹਾਂ। ਸੋ ਅੱਜ ਇਸ ਪੂਰ ਦੇ ਵਿੱਚ ਟੋਟਲ ਛੇ ਵਹਿੜਾਂ। ਸੋ ਤਰੀਕ ਅਠਾਰਾਂ ਜੂਨ ਤੇ ਸਮਾਂ ਕੋਈ ਮਾਰਨਿੰਗ ਦੇ ਨੌ, ਸਾਢੇ ਨੌ ਵਜੇ ਦਾ ਟਾਈਮ ਆ। ਸੋ ਤਿੰਨ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਸੂਈਆਂ ਦਿਖਾਉਣੀਆਂ, ਠੀਕ ਆ ਜੀ। ਕਿੰਨਾ ਕਿੰਨਾ ਮਿਲਕ ਇਹਨਾਂ ਥੱਲੇ ਹਾਜ਼ਰ ਆ, ਜਿਹੜੀਆਂ ਵਹਿੜਾਂ ਗੱਭਣ ਆ, ਸਮਾਂ ਕਿੰਨਾ ਕੁ ਲੈਂਦੀਆਂ ਨੇ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਹਰੀਕੇ ਪੱਤਨ ਤੋਂ ਦੋਸਤੋ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਪਿੰਡ ਕਿਰਤੋਵਾਲ ਪਿੰਡ ਬਿਲਕੁਲ ਨਜ਼ਦੀਕ ਆ। ਵੱਡੇ ਸਭਰਾ ਲਾਈਵ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਬੁਰਜ ਮਿਲਕ ਫਾਰਮ ਲਾਈਵ ਲੋਕੇਸ਼ਨ ਦੇ ਵਿੱਚ ਵੀ ਐਡ ਆ, ਠੀਕ ਆ ਜੀ। ਸੋ ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਡਾਕਟਰ ਗੁਰਸਾਹਿਬ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਮਹਾਰਾਜ ਠੀਕ ਠਾਕ?
ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰਬਾਨੀ ਬਸ।
ਚਲੋ ਸ਼ੁਕਰ ਹੈ।
ਹਾਂਜੀ ਹਾਂਜੀ।
ਡਾਕਟਰ ਸਾਹਿਬ, ਐਨੀਮਲ ਅੱਜ ਟੋਟਲ ਛੇ ਆ।
ਹਾਂਜੀ, ਛੇ ਵਹਿੜਾਂ ਜੀ, ਤਿੰਨ ਗੱਭਣਾਂ, ਤਿੰਨ ਹੀ ਸੂਈਆਂ, ਤਿੰਨਾਂ ਮਗਰ ਵੱਛੀਆਂ ਜੀ, ਤੇ ਬਾਕੀ ਤਿੰਨੇ ਜਿਹੜੀਆਂ ਉਹ ਤਿਆਰੀ ਦੇ ਵਿੱਚ ਹੀ ਆ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ
ਡਾਕਟਰ ਸਾਹਿਬ, ਇਹ ਮਾਲ ਚਲੋ ਵੈਸੇ ਤਾਂ ਆਪਾਂ ਗੱਲ ਕਰਦੇ ਰਹਿੰਦੇ ਵੀ ਤੋਰਾ ਫੇਰਾ ਕਰਕੇ ਵੈਸੇ ਲੱਭਣਾ ਵੀ ਕਿਹੜਾ ਸੌਖਾ ਜਿਹਾ ਮਾਲ, ਉਹ ਵੀ ਇਹੋ ਜਿਹਾ ਸਾਫ ਸੁਥਰਾ।
ਹਾਂਜੀ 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 ਹਾਂਜੀ
ਬਾਕੀ ਅੱਜ ਵੇਖਦਾ ਵੀ ਦੂਜੇ ਤੀਜੇ ਦਿਨ ਫਿਰ ਅੱਠ ਦਸ ਪਸ਼ੂ ਇਹੋ ਜਿਹੇ ਫਿਰ ਖਿਲਾਰ ਦਿੰਦੇ ਜੀ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਆ ਸੰਧੂ ਸਾਹਿਬ।
ਹੈ
ਹੁਣ ਤੁਸੀਂ ਕੱਲ ਝੋਨਾ ਲਾਉਂਦਾ ਜੋ ਤੁਹਾਨੂੰ ਫੋਨ ਲਾਇਆ ਸੀ, ਮੈਂ ਸੰਧੂ ਸਾਹਿਬ ਦਸ ਵਹਿੜਾਂ ਵਾਂ, ਚਲੋ ਤੁਸੀਂ ਆਖਿਆ ਵੀ ਅੱਜ ਝੋਨਾ ਲਾ ਲੈਂਦੋ, ਫਿਰ ਉਹ ਕੱਲ ਵਹਿੜਾਂ ਆਪਣੇ ਕੋਲ ਵੀਡੀਓ ਹੀ ਪਈ, ਤਿੰਨ ਵਹਿੜਾਂ ਦਿੱਤੀਆਂ ਜੀ ਕੱਲ।
ਹਾਂ ਨਾ ਨਾ
ਹਾਂਜੀ, ਤੀਜੇ ਦਿਨ ਤੇ ਆਪਣੀ ਰੈਗੂਲਰ ਤੀਜੇ ਚੌਥੇ ਦਿਨ ਵੀਡੀਓ ਪੈਣੀ ਪੈਣੀ ਆ।
ਠੀਕ ਹੈ, ਠੀਕ ਹੈ। ਆ ਨਹੀਂ, ਬਿਲਕੁਲ
ਕੋਈ ਆ ਗਿਆ, ਕੋਈ ਚਲ ਗਿਆ, ਵਿੱਚ ਰਲ ਗਿਆ, ਕੋਈ ਚਲ ਗਈ, ਕੋਈ ਆ ਗਈ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਚੰਗੀ ਹਿੰਮਤ ਮਾਰ ਕੇ, ਠੀਕ ਹੈ ਜੀ, ਚੰਗੀ ਨਰਕ ਪਰਖ ਕਰਕੇ ਆਪ ਇਹੋ ਜਿਹਾ ਪਸ਼ੂ ਜਿਹੜਾ ਲੱਭ ਕੇ ਤੁਹਾਡੇ ਸਾਹਮਣੇ ਵੀਰ ਹੋਣੀ ਪੇਸ਼ ਕਰਦੇ ਆ। ਤੇ ਵੀਡੀਓ ਮੇਰਾ ਭਰਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਇੱਕੋ ਇੱਕ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਸ਼ੇਅਰ ਕਰਦਿਆ ਕਰੋ, ਹੋਰ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਆਪਣੀ ਪਹੁੰਚ ਜੇ। ਸ਼ੁਰੂਆਤ ਕਰਦੇ ਹਾਂ ਡਾਕਟਰ ਪਹਿਲੇ ਨੰਬਰ ਤੇ ਇਸੇ ਬੈਠ ਤੋਂ।
ਇਹ ਸੰਧੂ ਸਾਹਿਬ ਗੱਬਨ ਜੇ ਵੈੜ ਦੂਜੇ ਸੂਏ ਸੂਣ ਵਾਲੀ ਆ, ਤੇ ਵੇਨ ਸਬੂਨ ਚੈੱਕ ਕਰੋ, ਬਾਕੀ ਨਾੜ ਵੀ ਬੜੀ ਲੰਮੀ ਆ, ਠੰਡੀ ਸੀਲ ਸੜਕ ਤੇ ਬਣਾਵਟ ਵੇਖੋ ਵੈੜ ਦੀ ਕਿੱਡੀ ਜੰਮੀ ਪਲੀ ਆ।
ਠੀਕ ਹੈ ਜੀ, ਠੀਕ ਹੈ ਬਈ। ਲਓ ਵੀ ਇਹ ਸੈਕੰਡ ਟਾਈਮਰ ਆ ਦੋਸਤੋ, ਦੂਜਾ ਸੂਆ
ਫਿਰ ਵੀ ਚਮੜੀ ਚੁਮੜੀ ਵੇਖੋ ਤੇ ਲੰਮੀ ਵੀ ਬੜੀ ਵਧੀਆ, ਸੋਹਣੀ ਸਾਣੀ ਬੜੀ ਵੈੜ।
ਆ। ਸੋ ਲੰਬਾਈ ਲੰਬੂਈ ਵੈੜ ਦੀ ਚੰਗੀ ਆ, ਹਾਈਟ ਬੇਸ਼ੱਕ ਮੀਡੀਅਮ ਆ, ਬਾਕੀ ਪਲੀ ਪਲੀਤੀ ਪੂਰੀ ਆ।
ਹਾਂਜੀ, ਇਹ ਜਰਸੀ ਦਾ ਕ੍ਰੋਸ ਆ।
ਫੇਸ ਕੁਆਲਿਟੀ ਵੇਖੋ, ਬਾਕੀ ਚੱਡਾ ਲੇਵਾ ਮੇਰਾ ਭਰਾ ਮਾਰੋ ਝਾਤ।
ਠੰਡੀ ਸੀਲ ਸੜਕ ਇੰਨੀ ਆ ਵੀ ਇਤਰੇ ਹੀ ਬੈਠੇ ਰਹੋ, ਭਾਰ ਪਿੱਛੇ ਦੀ ਭੂਰ ਦੀ ਆਪਾਂ ਹਰ ਵੀਡੀਓ ਦੇ ਵਿੱਚ ਹੀ ਕਹਿ ਦਈਦਾ ਵੀ ਗਰੰਟੀ ਆਪਣੀ।
ਹੂੰ
ਬਾਕੀ ਸੋਹਣੀ ਸਾਣੀ ਬਹੁਤ ਜ਼ਿਆਦੀ ਹੈ, ਬਿਊਟੀ ਫੇਸ ਕੁਆਲਿਟੀ ਬੜੀ ਵਧੀਆ।
ਲਓ ਵੀ ਠੀਕ ਆ ਜੀ। ਸੋ ਫੇਸ ਕੁਆਲਿਟੀ ਸੋਹਣੀ ਆ ਦੋਸਤੋ, ਬਾਕੀ ਰੰਗ ਡਿਜ਼ਾਈਨ ਚੰਗਾ ਵੈੜ ਦਾ। ਸੋ ਚੱਡਾ ਲੇਵਾ ਤੁਸੀਂ ਵੇਖੋਗੇ ਖਲਾਰ ਕਾਫੀ ਆ, ਹਜੇ ਕਾਫੀ ਬਣ ਥਣ ਜਾਊਗੀ, ਹੋਰ ਵੀ ਸਮਾਂ ਕਰਮ ਵਾਲੀ ਦਾ ਪਿਆ ਹਜੇ ਸੂਣ ਦਾ।
ਵੇਖ ਲਓ ਜੀ, ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ, ਇਹ ਨਹੀਂ ਕੋਈ ਦੋਵਾਂ ਬੰਨੇ ਬੈਠੇ ਰਹੋ, ਇੰਨੀ ਠੰਡੀ ਸੀਲ ਲੱਗ ਗਿਆ।
ਠੀਕ ਆ ਵੀ ਆਰਾਮ ਨਾਲ ਡਾਕਟਰ ਲੈ ਜਾਓ ਜੇ ਪੰਜ ਪੰਜ ਚਾਰ ਦਿਨ
ਹਾਂ ਹਾਂ ਸੰਧੂ ਸਾਹਿਬ, ਇਹ ਚੀਤਾ ਹੀ ਆਉਂਦਿਆ ਜੇ, ਇਹ ਦਿਨ ਪੰਜ ਕੱਢ ਜਾਣੇ, ਚਾਰ ਪੰਜ।
ਆਹ ਚਾਰ ਪੰਜ।
ਹਾਂਜੀ ਹਾਂਜੀ,
ਤੇ ਡਾਕਟਰ ਸਾਹਿਬ ਕੀ ਮੁੱਲ ਰਹੂਗਾ ਇਹਦਾ?
ਸੱਤਰ ਦੀ ਦੇ ਦੇਣੇ ਸੰਧੂ ਸਾਹਿਬ, ਸੱਤਰ ਦੀ।
ਹਾਂਜੀ, ਸੱਤਰ ਦੀ ਲੈਸ ਲੂਸ ਕਰਕੇ ਦੇ ਦਈਏ ਮਾਨ।
ਹਾਂਜੀ, ਅਠਾਹਠ ਹਜ਼ਾਰ ਦੀ। ਹਾਂ ਨਾ।
ਅਠਾਹਠ ਦੀ।
ਹਾਂਜੀ,
ਲਓ ਵੀ ਇਹ ਦੋ ਸੌ ਅਠਾਹਠ ਹਜ਼ਾਰ ਦੀ ਅਵਾਰਡ ਮਿਲ ਜੂਗੀ, ਠੀਕ ਆ ਜੀ। ਸੱਤਰ ਹਜ਼ਾਰ ਡਿਮਾਂਡ ਆ, ਡਿਮਾਂਡ ਮੁੱਲ ਕੋਈ ਵੀ ਕਰਾ ਲਓ, ਠੀਕ ਆ ਜੀ। ਬਾਕੀ ਜਿੱਥੇ ਕਿ ਤੁਹਾਨੂੰ ਮਾਲ ਮਿਲ ਜਾਣਾ, ਠੀਕ ਆ ਜੀ, ਵਿੱਚੋਂ ਕੋਈ ਦੋ ਸੌ ਰੁਪਇਆ ਕੋਈ ਛੋਟ ਮੌਕੇ ਤੇ ਕੋਈ ਰਸਤਾ ਚੜਾਈ ਆ।
ਇਹ ਵੀ ਸੰਧੂ ਸਾਹਿਬ ਇਹ ਲਈ ਬਿਲਕੁਲ ਜਾਇਜ਼ ਮੁੱਲ ਕੀਤਾ ਵੈਰ ਦੇ ਹਿਸਾਬ ਨਾਲ। ਕਿੰਨੀ ਬਣਾਵਟ ਸੋਹਣੀ ਤੇ ਕਿੰਨੀ ਫੇਸ ਕੁਆਲਿਟੀ, ਜਰਸੀ ਦਾ ਕ੍ਰਾਸ ਆ।
ਹਾਂ ਬਿਲਕੁਲ ਜੀ ਬਿਲਕੁਲ,
ਥਾਂ ਤੁਹਾਨੂੰ ਵੀ ਬੜਾ ਪਿਆਰਾ ਲੱਗਾ ਜੀ, ਬਲੈਕ ਥਾਣ ਆ।
ਠੀਕ ਆ। ਸੋ ਸੈਕਿੰਡ ਨੰਬਰ ਤੇ ਇੱਕ ਹੋਰ ਤੁਹਾਨੂੰ ਵੈੜ ਦਿਖਾਉਣੀ ਆਪਾਂ, ਜਰਸੀ, ਇਹ ਵੀ ਬਰੀਡ ਦੇ ਵਿੱਚ ਆ ਗਈ ਆ।
ਹਾਂਜੀ ਹਾਂਜੀ, ਹਾਂ ਨਹੀਂ ਜੀ ਸੂਈ ਆ ਜੀ, ਇਹਨੂੰ ਨੌਵਾਂ ਦਸਾਂ ਦਿਨ ਸੂਈ ਨੂੰ ਹੋ ਗਿਆ ਜੀ, ਤੇ ਇਸ ਵਕਤ ਵੀਹ ਲੀਟਰ ਦੁੱਧ ਜੇ ਮੌਕੇ ਦਾ, ਵੱਛੀ ਮਗਰ ਜੇ।
ਤੇ ਡਾਕਟਰ ਸਾਹਿਬ ਇਹ ਵੀ ਗੱਭਣ, ਇਹ ਸੂਈ ਆ, ਠੀਕ ਆ ਜੀ। ਲਓ ਜੀ ਵੀਹ ਲੀਟਰ ਕਿਸਾਨ ਵੀਰੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ, ਵੱਛੀ ਮਗਰ ਆ, ਦੂਜਾ ਸੂਆ।
ਦੋ ਟਾਈਮ ਚੋਗੇ, ਤਿੰਨ ਟਾਈਮ ਚੋ, ਚਾਰ ਟਾਈਮ ਚੋ, ਆਪਣੀ ਤਸੱਲੀ ਕਰਕੇ ਫਿਰ ਲੈ ਕੇ ਜਾਓ।
ਹੂੰ ਸੋ ਸੋ ਲੇਵੇ ਤੋਂ ਕਿਸਾਨ ਵੀਰੋ ਕੋਈ ਤੁਸੀਂ ਇੱਕ ਆਈਡੀਆ ਲਾ ਲਓਗੇ।
ਓਏ ਮੇਰਾ ਵੀਰ ਕੰਡਾ ਹੀ ਲੈ ਗਿਆ ਜੇ।
ਵੈਸੇ ਚਵਾਈ ਦੇ ਲਈ ਪਸ਼ੂ ਰੁਕਵਾਏ ਸੀਗੇ ਸੱਤ ਵਜੇ, ਛੇ ਸੱਤ ਵਜੇ ਚਵਾਈ ਹੁੰਦੀ ਹੈ ਵੈਸੇ, ਤੇ ਤਕਰੀਬਨ ਹੁਣ ਨੌ ਕੁ ਵਜੇ ਦੇ ਏੜ ਗੇੜ ਸਮਾਂ ਹੈ, ਥੋੜਾ ਜਿਹਾ ਲੇਟ ਹੋ ਗਏ ਆਪਾਂ ਵੀ, ਠੀਕ ਆ ਜੀ। ਇਸ ਕਰਕੇ ਬਿਲਕੁਲ ਤੁਹਾਡੇ ਸਾਹਮਣੇ ਜਿਹੜੇ ਪਸ਼ੂ ਆ ਚਵਾਈ ਇਹਨਾਂ ਦੀ ਹੋਣੀ ਆ। ਬਾਕੀ ਮੌਕੇ ਤੇ ਕੋਈ ਵੀ ਭਰਾ ਦੋ ਟਾਈਮ ਟਾਈਮ ਤੋਂ ਟਾਈਮ ਆਪਣਾ ਬੰਨ ਕੇ ਤੁਸੀਂ ਚੋ ਕੇ ਤਸੱਲੀ ਕਰ ਸਕਦੇ ਜੇ। ਮੁੱਠੀ ਮੁੱਠੀ ਥਣ, ਸੋ ਚੱਡੇ ਲੇਵੇ ਤੇ ਪੂਰੀ ਨਾਰਮਲੀ ਅੰਦਾਜ਼ਾ ਲੱਗ ਜੂਗਾ ਵੀ ਜਿੰਨਾ ਕੁ ਦੁੱਧ ਵੀਰ ਦੱਸ ਰਿਹਾ, ਠੀਕ ਆ ਜੀ, ਵੀ ਦੁੱਧ ਹੋਊਗਾ ਨਾ।
ਸੰਧੂ ਸਾਹਿਬ ਭਾਵੇਂ ਆਪਣੇ ਵੱਲੋਂ ਪੰਜ ਹਜ਼ਾਰ ਬਿਆਨਾ ਪਾ ਕੇ ਤਿੰਨ ਤਿੰਨ ਟਾਈਮ ਚੋਂਦਾ ਰਵੇ, ਕੰਡਾ ਲੈ ਆਵੇ, ਲੀਟਰ ਲੈ ਆਵੇ, ਉਹਦੀ ਮਰਜ਼ੀ ਆ।
ਬਿਲਕੁਲ ਠੀਕ ਆ ਜੀ।
ਦੁੱਧ ਜਿਹੜਾ ਕਿਹਾ ਉਹ ਚਵਾ ਕੇ ਦੇਵਾਂਗੇ।
ਇੱਕ ਵਾਰੀ ਫੇਰ ਕਨਫਰਮ ਕਰਦੇ ਡਾਕਟਰ, ਦੁੱਧ ਕਿੰਨਾ ਦੱਸਿਆ?
ਹਾਂਜੀ, ਵੀਹ ਲੀਟਰ ਜੀ।
ਵੀਹ ਲੀਟਰ। ਲਓ ਜੀ,
ਹਾਂਜੀ, ਪੀਕ ਲੈਵਲ ਤੇ ਜਾਂਦੇ ਜਾਂਦੇ ਇਹਨੇ ਚੌਵੀ ਪੱਚੀ ਲੀਟਰ ਕਰੀ ਜਾਣਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ ਵੀਹ ਲੀਟਰ ਦੋਸਤੋ ਹੁਣ ਮੌਕੇ ਤੇ ਜਿਹੜਾ ਤੁਹਾਨੂੰ ਚਵਾ ਹੀ ਦੇਣਾ, ਠੀਕ ਆ। ਬਾਕੀ ਬੇਨਸ ਬੂਨਸ ਕਾਫੀ ਚੱਡੇ ਲੇਵੇ ਤੇ, ਬਾਕੀ ਥਣ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਦੋ ਪਾਸੇ ਬੈਠ ਕੇ ਵੀ ਚਵਾਈ ਕਰ ਲਓ, ਮੁੱਠੀ ਮੁੱਠੀ ਥਣ ਆ ਵੈਸੇ, ਇੱਕ ਪਾਸੇ ਬੈਠ ਕੇ ਵੀ ਚਵਾਈ ਕਰ ਲਓ, ਮਸ਼ੀਨੀ ਕਰ ਲਓ, ਠੀਕ ਆ ਜੀ, ਜਿਵੇਂ ਕਿਸੇ ਭਰਾ ਦੀ ਸੈਟਿੰਗ ਬੈਠੂਗੀ। ਇਹ
ਠੰਡੀ ਬੜੀ ਇਹ ਨਹੀਂ, ਜਿਸ ਤਰ੍ਹਾਂ ਮਰਜ਼ੀ ਕੋਈ ਮੇਰਾ ਵੀਰ ਭੈਣ ਭਰਾ ਬੈਠਾ ਰਵੇ, ਕੋਈ ਚੱਕਰ ਹੀ ਨਹੀਂ ਚਵਾਈ ਦੀ। ਦੇਖੋ ਜੀ,
ਹਾਂ
ਇਹਨੂੰ ਕੋਈ ਭਾਵੇਂ ਵੱਛੀ ਛੱਡੋ ਕਿ ਨਾ ਛੱਡੋ,
ਲੈ ਵੀ ਠੀਕ ਆ ਜੀ, ਕੋਈ ਰੱਸੀ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਧਰਤੀ ਪਾੜ ਚ ਚਵਾਈ ਆ।
ਡਾਕਟਰ ਕੀ ਮੁੱਲ ਰਹੂਗਾ ਇਹਦਾ?
ਇਹ ਬਿਆਸੀ ਦੇ ਦਾਂਗੇ ਜੀ।
ਬਿਆਸੀ ਹਜ਼ਾਰ ਦੀ।
ਹਾਂਜੀ ਹਾਂਜੀ,
ਕੋਈ ਛਾਲ ਛੂਲ ਜੀ ਮਾਰ ਦਈਏ ਨਿੱਕੀ ਜੀ।
ਅੱਸੀ ਦੀ ਦੇ ਦਾਂਗੇ ਤੁਹਾਨੂੰ।
ਅੱਸੀ ਹਜ਼ਾਰ ਦੀ, ਠੀਕ ਆ।
ਹਾਂਜੀ, ਬਿਲਕੁਲ ਜਾਇਜ਼ ਜਾਇਜ਼। ਹਾਂਜੀ
ਲਓ ਵੀ ਇਹ ਅੱਸੀ ਹਜ਼ਾਰ ਦੀ ਦੋਸਤੋ ਬੈਡ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਜਰਸੀ ਨਸਲ ਬਰੀਡ ਦੇ ਵਿੱਚ ਆ, ਵੱਛੀ ਮਗਰ ਆ, ਵੱਛੀ ਵੀ ਤੁਹਾਨੂੰ ਆਪਾਂ ਦਿਖਾ ਦਿਆਂਗੇ ਐਂਡ ਦੇ ਵਿੱਚ, ਠੀਕ ਆ ਜੀ। ਸੈਕਿੰਡ ਨੰਬਰ ਤੇ ਬੈਡ ਦਿਖਾਈ ਆ। ਇੱਧਰ ਇੱਕ ਤੀਜੇ ਨੰਬਰ ਤੇ ਡਾਕਟਰ ਆਪਣੇ ਕੋਲ ਜਿਹੜੀ ਆ ਵੀ ਆ ਗਈ ਜਰਸੀ ਕ੍ਰਾਸ ਆ।
ਹਾਂਜੀ ਹਾਂਜੀ, ਇਹ ਜਰਸੀ ਦਾ ਕ੍ਰੋਸ ਜੇ, ਬੜੀ ਪਿਆਰੀ, ਠੰਡੀ ਇੰਨੀ ਆ ਵੀ ਬਰਫੀ ਆ, ਇੰਨੀ ਠੰਡੀ ਸੀਲ ਲੱਗ ਗਿਆ।
ਆ ਹਾਂ, ਇਹਦਾ ਕੀ ਵੇਰਵਾ ਵੀਰ?
ਤੇ ਥਾਂ ਤੁਹਾਨੂੰ ਇਹ ਸੰਧੂ ਸਾਹਿਬ ਇਹ ਵੀ ਦੂਜੇ ਸੂਏ ਸੂਣੀ ਆ। ਤੇ ਵੇਖੋ ਜੀ ਫਿਰ ਇਹ ਨਹੀਂ ਆ, ਜਿਸ ਤਰ੍ਹਾਂ ਮਰਜ਼ੀ ਕੋਈ ਬੈਠਾ ਚੋਈ ਜਾਵੇ, ਇਹਨੂੰ ਇਹ ਨਹੀਂ ਵੀ ਕੋਈ ਟੈਪ ਚੂ ਵਾਂਗਾ ਪਾਉਣ ਦੀ।
ਦੂਜਾ ਲੈ ਵੀ
ਇੱਧਰ ਇੱਧਰ ਕੋ ਚਾਰੇ ਥਾਂ ਦਾ ਵਰਾ ਕਿੱਦਾਂ ਵੀ ਆ।
ਧੀਰੀ ਧੂਰੀ ਦਾ ਕਰਮਾਂ ਵਾਲੀ ਪੂਰੀ ਆ। ਹਾਂ
ਆ ਵੇਖ ਲਓ ਜੀ,
ਲੈ ਵੀ, ਸੋ ਟਿੱਪਣ ਵੀ ਜਿਹੜਾ ਦੋਸਤੋ ਇੱਕ ਨੰਬਰ ਆ।
ਇਹ ਨਹੀਂ ਵੀ ਉਹੋ ਜਿਹਾ ਨਿਆਰਾ ਉਧਰ ਉਹੋ ਜਿਹਾ, ਕੱਦ ਬੁੱਤ ਵਾਲੀ ਵਹਿੜ, ਬੜੀ ਪਿਆਰੀ ਵਹਿੜ, ਥਣ ਵੀ ਬੜਾ ਪਿਆਰਾ ਲੱਗਾ।
ਹਾਂ ਆ
ਤੇ ਬਾਕੀ ਗਰਮੀਆਂ ਦੀ ਵੀ ਜਿੰਦ ਜਾਨ ਤੇ ਸਿਆਲ ਦੀ ਵੀ ਜਿੰਦ ਜਾਨ।
ਬਿਲਕੁਲ ਬਿਲਕੁਲ। ਲਓ ਵੀ, ਸੋ ਮੱਝ ਲੈਣੀ, ਬਿਲਕੁਲ।
ਜਿਸ ਤਰ੍ਹਾਂ ਆਪਾਂ ਆਖਦੇ ਨੇ ਮੱਝ ਲੈਣੀ ਆ ਤੇ ਇਹ ਮੱਝ ਨਾਲੋਂ ਬਹੁਤ ਵਧੀਆ ਰਹਿਣੀ ਹੈ।
ਸੋ ਪਲੀ ਪਲੀਤੀ ਇਹ ਵੀ ਕਰਮਾਂ ਦੀ ਪੂਰੀ ਆ। ਹਾਈਟ ਕੱਦ ਕਿਸਾਨ ਵੀਰੋ ਨਾਲ ਦੀ ਨਾਲ ਹੀ ਦੱਸ ਦਿੰਦੇ ਵੀ ਜਿਵੇਂ ਇੱਕ ਆਪਾਂ ਨਾਰਮਲ ਪੰਜਾਬ ਵਾਲੀ ਜਰਸੀ ਵੇਖਦੇ ਆ, ਓਡਾ ਹੀ ਕੱਦ ਕਾਠ ਹੈ ਇਸ ਵੈੜ ਦਾ। ਬਾਕੀ ਥਣ ਕਰਮਾਂ ਵਾਲੀ ਤੇ ਬਹੁਤ ਸੋਹਣੇ ਆ, ਮੁੱਠੀ ਮੁੱਠੀ ਥਣ ਆ।
ਥਣਾਂ ਦਾ ਗੈਪ ਬੜਾ ਸੋਹਣਾ, ਫਿਰ ਥਣ ਬੜਾ ਪਿਆਰਾ ਲੱਗਾ ਵਾ। ਇਹ ਤਿਆਰੀ ਕਰਨੀ ਬੜੇ ਰਿਕਾਰਡ ਵਾਲੀ ਵਹਿੜ, ਆਪਾਂ ਤੇ ਚਲੋ ਗਰੰਟੀ ਨਹੀਂ ਦਿੰਦੇ।
ਬਿਲਕੁਲ। ਹਾਂ
ਬਾਈ ਲੀਟਰ ਇਹਨੇ ਸਹੀ ਦੁੱਧ ਭਰਿਆ ਜੀ।
ਡਾਕਟਰ ਅਜੇ ਦਿਨ ਕੱਢ ਜੂ ਆਰਾਮ ਨਾਲ, ਹਨਾ।
ਦੇਣੇ ਨੇ ਅੱਠ ਦਿਨ ਬਾਕੀ ਹੈ ਜੀ ਤਰੀਕ ਦੇ ਹਿਸਾਬ ਨਾਲ।
ਲਓ ਵੀ ਇੱਕ ਹਫਤਾ ਅੱਠ ਦਿਨ ਹਜੇ ਦੋਸਤੋ ਸਮਾਂ ਤੁਸੀਂ ਮੰਨ ਕੇ ਸੌਦਾ ਲਾ ਲਿਆ ਜੇ ਵੀ ਹਫਤਾ ਅੱਠ ਦਿਨ ਹਜੇ ਬਾਕੀ ਆ। ਬਾਕੀ ਤੁਸੀਂ ਢਿੱਲ ਢੁੱਲ ਤੋਂ ਇੱਕ ਅੰਦਾਜ਼ਾ ਲਾ ਲਓ ਵੀ ਖਲਾਰ ਚੰਗਾ ਚੱਡੇ ਲੇਵੇ ਦਾ।
ਬਾਕੀ ਸੰਧੂ ਸਾਹਿਬ ਇੰਨੀਆਂ ਠੰਡੀਆਂ ਇਹ ਚੀਜ਼ਾਂ ਦੇ ਵਿੱਚ ਬੜੀਆਂ ਘੱਟ,
ਹਾਂ
ਇਹ ਚੀਜ਼ ਮਿਲਦੀ ਬੜੀ ਘੱਟ ਹੈ। ਫੈਂਡ ਵੀ ਚੰਗੀ ਆਉਣੀ, ਗਰਮੀ ਦੇ ਵਿੱਚ ਇਹਨੇ ਗਰਮੀ ਨਹੀਂ ਮਨਾਉਣੀ, ਠੰਡ ਦੇ ਵਿੱਚ ਚਲੋ ਉਹ ਤੋਂ ਸਭ ਤੋਂ ਵਧੀਆ।
ਹਾਂ,
ਥਣ ਤੁਹਾਨੂੰ ਵੀ ਬੜਾ ਪਿਆਰਾ ਲੱਗਾ।
ਚੰਗੀ ਹੈ ਬੱਚੀ।
ਹਾਂਜੀ,
ਡਾਕਟਰ ਕੀ ਮੁੱਲ ਦੀ ਦਵਾਂਗੇ ਆਪਾਂ ਅੱਜ?
ਇਹ ਸੱਤਰ ਦੀ ਦੇ ਦਾਂਗੇ ਜੀ।
ਸੱਤਰ ਦੀ।
ਹਾਂਜੀ
ਠੀਕ ਹੈ ਭਰਾ। ਕੀ ਗੱਲ ਆ,
ਹਾਂਜੀ ਹਾਂਜੀ ਕਰ ਦਾਂਗੇ ਮਾਨ ਤਾਨ ਸੰਧੂ ਸਾਹਿਬ ਦੋ ਹਜ਼ਾਰ।
ਕਿੰਨਾ ਕੁ? ਦੋ ਹਜ਼ਾਰ।
ਹਾਂਜੀ ਹਾਂਜੀ
ਲਓ ਵੀ ਇਹ ਅਠਾਹਠ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ। ਸੱਤਰ ਹਜ਼ਾਰ ਮੁੱਲ ਆ ਤੇ ਅਠਾਹਠ ਹਜ਼ਾਰ ਲੈ ਆਉਂਦੇ ਆ।
ਬਿਲਕੁਲ ਜਾਇਜ਼ ਮੁੱਲ ਜੇ। ਵੇਖ ਲਓ ਵੈੜ ਵੀ ਕਿੱਡੀ ਵੱਡੀ ਵੈੜ ਆ,
ਆ ਸੋ ਵੈੜ ਵੱਡੀ ਆ, ਬਾਕੀ ਪਲੀ ਪਲੀਤੀ ਆ ਕਰਮਾਂ ਦੀ, ਠੀਕ ਆ ਜੀ। ਸੋ ਗੱਭਣ ਆ, ਕੋਈ ਮੇਰਾ ਭਰਾ ਘਰੇ ਲਿਆ ਕੇ ਆਪਣਾ।
ਭੂਰ ਛੱਟੇ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਰਹੂਗੀ।
ਸੋ ਭੂਰ ਛੱਟਾ ਕਿਸੇ ਰਕਮ ਦਾ ਫੁਹਾਰਾ ਜਾਂ ਟਿੱਪਣ ਦੇ ਵਿੱਚ ਕੋਈ ਨਿਆਰਾ ਨਾ ਮਿਲਦਾ ਹੋਵੇ, ਉਹਦੀ ਤਸੱਲੀ ਗਰੰਟੀ ਆ।
ਦੇਖੋ ਜੀ ਆਹ ਜਿਹੜਾ ਲੇਵਾ ਇਹ ਬੜੇ ਘੱਟ ਮਿਲਨੇ ਜੇ, ਇਹ ਬਟਨ ਐਵੇਂ ਨਹੀਂ ਲੱਗਦੇ ਗਾਵਾਂ ਨੂੰ, ਇਹਨੂੰ ਮੱਝਾਂ ਵੀ ਬਟਨ ਲੱਗੇ ਆ।
ਹਾਂ ਹਾਂ, ਅੱਛਾ, ਇਹ ਬਟਨ ਹੀ ਗਿਣਾਤੇ ਫਿਰ ਡਾਕਟਰ। ਲੈ ਵੀ ਡਾਕਟਰਾਂ ਦਾ ਵੀ ਬਟਨ ਹੀ ਲੱਗੇ ਆ, ਠੀਕ ਆ ਜੀ।
ਆਦਰਾ ਮੱਝਾਂ ਨੂੰ ਬਟਨ ਤੇ ਇੱਧਰ ਗਾਵਾਂ ਨੂੰ ਵੀ ਬਟਨ ਲੱਗੇ ਜੀ, ਇਹ ਬਟਨ ਵਾਲੀ ਆ।
ਚਲੋ ਠੀਕ ਆ। ਹਾਂ, ਬਹੁਤ ਪਿਆਰੀ ਬਾਤ ਅਠਾਹਠ ਹਜ਼ਾਰ ਦੀ। ਇੱਕ ਅੱਗੇ ਆਪਣੇ ਕੋਲ ਕ੍ਰਾਸ ਆ ਗਈ ਇੱਕ।
ਹਾਂਜੀ, ਇਹ ਥੱਲੇ ਅਠਾਰਾਂ ਲੀਟਰ ਦੁੱਧ ਜੇ, ਇਹਦੇ ਮਗਰ ਵੱਛੀ ਆ।
ਹੂੰ ਆ
ਤੇ
ਤੇ ਪੂਰਾ ਜਿਹੜਾ ਹਾਜ਼ਰ ਦੁੱਧ ਅਠਾਰਾਂ ਲੀਟਰ।
ਮੈਂ ਕਿਹਾ ਸੰਧੂ ਸਾਹਿਬ ਇਹ ਥੋੜਾ ਕਹਿਣਾ ਚਵਾ ਕੇ ਦੇਵਾਂਗੇ।
ਹਾਂ ਹਾਂ,
ਮੇਰੇ ਵੱਲੋਂ ਤਾਂ ਦੋ ਟਾਈਮ ਚੋ ਇੱਥੇ ਰਹਿਣ ਸਹਿਣ ਦਾ ਸਾਰਾ ਪੂਰਾ ਪ੍ਰਬੰਧ ਹੈ, ਕੋਈ ਦੂਰ ਵਾਜੇ
ਹਾਂਜੀ ਹਾਂਜੀ,
ਇੱਥੇ ਰੋਟੀ ਪਾਣੀ ਚਾਹ ਪਾਣੀ ਜੋ ਖਾਣਾ ਪੀਣਾ ਏਸੀ ਵਾਲੇ ਅੰਦਰ ਪਾਵਾਂਗੇ ਆਪਾਂ।
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਚਲੋ ਜੋ ਵੀ ਭੈਣ ਭਰਾ ਸੱਜਣ ਵੀਰ ਤਾਂ ਕੋਈ ਇਸਤੇਮਾਲ ਹਨਾ, ਸੇਵਾ ਪਾਣੀ ਜੋ ਬਣਦਾ ਉਹ ਤਾਂ ਆਪਾਂ ਜ਼ਰੂਰ ਕਰਨਾ ਚਾਹੀਦਾ ਕਿ ਹੱਕ ਬਣਦਾ।
ਕੋਈ ਨਹੀਂ ਸੰਧੂ ਸਾਹਿਬ ਕਰਾਂਗੇ ਕਰਾਂਗੇ।
ਲਓ ਵੀ ਅਠਾਰਾਂ ਲੀਟਰ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਰੰਗ ਬਾਜ ਆ ਕਰਮਾਂ ਦੀ, ਠੀਕ ਆ ਜੀ। ਡੱਬੀ ਤਾਂ ਬਿਲਕੁਲ ਵਾਈਟ ਤੇ ਬਲੈਕ ਡੱਬਾ, ਫਾੜੀ ਵਾਲਾ ਚੱਡਾ।
ਇਹ ਸੰਧੂ ਸਾਹਿਬ ਏਡੀ ਪਿਆਰੀ ਹੈ ਨਾ, ਮੈਂ ਨਾ ਗੱਲ ਹੀ ਛੱਡ ਦੋ। ਚਵਾਈ ਵੀ ਇੱਕ ਨੰਬਰ ਦੀ ਬੰਬੂ ਕਾੜੀ ਲੱਗੀ ਇਹਨੂੰ,
ਹਾਂ, ਇਹਦਾ ਮਗਰ ਬੱਚਾ ਕੀ ਏ?
ਵੱਛੀ ਵੱਛੀ ਹੈ ਜੀ।
ਵੱਛੀ ਆ ਵੀ। ਲਓ ਜੀ, ਮਗਰ ਇਹਦੇ ਵੀ ਵੱਛੀ ਹੈ ਤੇ ਦੂਜਾ ਸੂਆ, ਠੀਕ ਆ।
ਹਾਂਜੀ,
ਆ ਕਰੋ ਚੈੱਕ, ਬੂਥੀ ਬਾਥੀ ਬਹੁਤ ਸੋਹਣੀ ਹੈ ਬੈਠ ਦੀ।
ਲੈ ਵੀ, ਠੀਕ ਆ ਜੀ,
ਮੇਰੇ ਵੱਲੋਂ ਤਿੰਨ ਟਾਈਮ ਚੋਈ ਜਾਵੇ, ਆਪਾਂ ਨੂੰ ਉਹ ਚੱਕਰ ਨਹੀਂ। ਜੇ ਦੁੱਧ ਹੈਗਾ ਤੇ ਫਿਰ ਹੱਥ ਖੜਾ ਕਰਕੇ ਚਵਾਵਾਂਗੇ।
ਠੀਕ ਆ।
ਹਾਂਜੀ,
ਲਓ ਵੀ ਅਠਾਰਾਂ ਲੀਟਰ ਦੁੱਧ ਆ, ਠੀਕ ਆ ਜੀ। ਵੱਛੀ ਮਗਰ ਆ, ਬੱਚੇ ਤੁਹਾਨੂੰ ਦਿਖਾਵਾਂਗੇ ਆਪਾਂ ਬਾਅਦ ਵਿੱਚ, ਵੇਰਵਾ ਪਾਈ ਚੱਲਦੇ ਆ। ਚੌਥੇ ਨੰਬਰ ਤੇ ਵੈੜ ਆ। ਇਹ ਡਾਕਟਰ ਕੀ ਮੁੱਲ ਦੀ ਆ?
ਇਹ ਪਝੱਤਰ ਦੀ ਜੀ।
ਪਚੱਤਰ ਦੀ।
ਹਾਂਜੀ, ਇੱਕੋ ਇੱਕ ਜੀ, ਇਹ ਤਿਹੱਤਰ ਦੀ ਜੱਸ ਨੂੰ ਨਹੀਂ, ਸੌ ਰੁਪਿਆ ਛੋੜ ਨਹੀਂ ਜੀ, ਬਿਲਕੁਲ ਜਾਇਜ਼ ਜੀ।
ਇੱਕੋ ਇੱਕ ਗੱਲ ਆ, ਆ ਤਿਹੱਤਰ ਦੀ,
ਇਹਨੂੰ ਦੁੱਧ ਵੀਹ ਲੀਟਰ ਗਰਮੀ 'ਚ ਵੀ ਚੋਈ ਜਾਣਾ।
ਠੀਕ ਆ।
ਹਾਂਜੀ,
ਲਓ ਵੀ ਇਹ ਤਿਹੱਤਰ ਦੀ, ਤਿਹੱਤਰ ਹਜ਼ਾਰ ਦੀ ਜਿਹੜੀ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ। ਤੇ ਬਾਕੀ ਤੁਹਾਡੇ ਸਾਹਮਣੇ ਆ, ਤਾਜੀ ਕਰਮ ਵਾਲੀ ਸੱਜਰੀ ਸੂਈ ਆ, ਮਗਰ ਵੱਛੀ ਆ। ਇਸ ਤੋਂ ਬਾਅਦ ਇੱਕ ਇੱਧਰ ਵੈੜ ਤੁਹਾਨੂੰ ਦਿਖਾ ਦਿੰਦੇ ਆ, ਕ੍ਰਾਸ ਬਰੀਡ ਆ ਗਈ ਇਹ ਵੀ ਜਰਸੀ ਨਾਲ ਕ੍ਰਾਸ।
ਇਹ ਬੜੀ ਪਿਆਰੀ ਵਹਿੜ ਜੇ ਸੰਧੂ ਸਾਹਿਬ।
ਹਾਂ
ਵੇਖੋ ਜੀ ਥਣ ਕਿੱਡਾ ਪਿਆਰਾ ਲੱਗਾ ਇਹਨੂੰ, ਮੇਨ ਗੱਲ ਆ ਇਹ ਥਣ ਬੜਾ ਘੱਟ ਮਿਲਦਾ ਜੇ ਮੱਝਾਂ ਵਾਲਾ, ਇਹਨੂੰ ਨੋਕ ਵਾਲਾ ਥਣ ਵੀ ਆਖਦੇ ਆ
ਹਾਂ, ਲਓ ਸੋ ਮੱਝਾਂ ਵਾਲਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਨੋਕ ਵਾਲਾ ਵੀ ਆਖਦੇ ਤੇ ਸੁੰਬਾ ਵੀ ਆਖਦੇ ਤੇ ਜੀ, ਕੁਛ ਵੀ ਆਖੀ ਚੱਲੋ ਹੈ।
ਸੁੰਬਾ। ਹਾਂਜੀ ਹਾਂਜੀ ਹਾਂਜੀ, ਵੇਖੋ ਥਣ ਵੀ ਬੜਾ ਪਿਆਰਾ ਤੇ ਵਹਿੜ ਵੀ ਬੜੀ ਪਿਆਰੀ ਆ ਇਹ ਕੱਲੀ।
ਹਾਂ, ਬਾਕੀ ਜਿਹੜਾ ਡਾਕਟਰ ਜਰਸੀ ਕ੍ਰਾਸ ਆ ਗਈ ਹੈ, ਕਾਬੇ ਦਾ ਵੱਡਾ ਹੀ ਹੈ।
ਮੈਂ ਕਿਹਾ ਵੱਡਾ ਜੀ, ਵਜਨ ਵੱਟਾ ਬੜਾ, ਬਹੁਤ ਚੰਗੇ ਰਿਕਾਰਡ ਦੀ ਵਹਿੜ ਆ।
ਹਾਂ ਹਾਂ
ਜ਼ਿਆਦਾ ਨਹੀਂ ਮੈਂ ਆਂਦਾ ਸੰਧੂ ਸਾਹਿਬ, ਐਵੇਂ ਆਖੀ ਜੀ ਪੱਚੀ ਛੱਬੀ ਲੀਟਰ ਆਰਾਮ ਨਾਲ ਵੀਹ ਲੀਟਰ ਇਹਨੇ ਦੁੱਧ ਚਵਾਈ ਜਾਣਾ ਕੰਨੋਂ ਫੜ ਕੇ, ਆਰਾਮ ਨਾਲ ਨੋਰਮਲ ਸੇਵਾ ਤੇ ਹੀ।
ਹਾਂ ਆ
ਜ਼ਿਆਦਾ ਤੇ ਆਪਾਂ ਨਹੀਂ ਆਂਦੇ, ਜਿੱਡੀ ਵੱਡੀ ਵਹਿੜ ਆ।
ਲੈ
ਵੱਧ ਕੋਈ ਚੋਲੇ ਫਾਰਮਰ ਸੈਲਜ ਤੇ ਜਾਂ ਖੁੱਲੀ ਰਹੇ ਫਿਰ ਵੱਧ ਚਵਾ ਸਕਦੀ ਆ ਜੀ।
ਲੈਂਦੀ ਹੈ ਦਿਨ ਹੈ।
ਹਾਂਜੀ,
ਹੂੰ,
ਇਹ ਸੰਧੂ ਸਾਹਿਬ ਥੋੜੀ ਜਿਹੀ ਪੱਕ ਕੇ ਸੂਈ, ਪਹਿਲਣੀ, ਇਹ ਪਹਿਲਣੀ ਆ ਵਹਿੜ ਜਿਹੜੇ ਵੀਰ ਤੋਂ ਲਈ ਆਪਾਂ।
ਇੱਕ ਮਿੰਟ ਦਾ ਡਾਕਟਰ ਇੱਧਰ ਖਿਲਾ ਰਿਹਾ ਜੀ। ਆ ਇਹ ਪਲੂਣ ਹੈ ਵੈੜ।
ਹਾਂਜੀ ਹਾਂਜੀ,
ਲਓ ਵੀ ਪਹਿਲਾ ਸੂਆ ਦੋਸਤੋ ਵੱਛੀ ਨੇ ਸੂਣਾ, ਵੀ ਹਫਤਾ ਕੱਢ ਜੇ, ਸੱਤ ਕੱਢ ਜੇ, ਅੱਠ ਦਿਨ ਕੱਢ ਜੇ, ਠੀਕ ਹੈ ਜੀ।
ਬਾਕੀ ਆ ਜਿਹੜੇ ਚੀਜ਼ਾਂ ਲੱਗੀਆਂ ਇਹਨੂੰ ਬੜੀਆਂ ਘੱਟ ਮਿਲਦੀਆਂ ਸੰਧੂ ਸਾਹਿਬ, ਜਿਹੜਾ ਇਹਨੂੰ ਪਿਆਰਾ
ਬਾਕੀ ਆ ਤੁਹਾਨੂੰ ਵਿਖਾਉਣ ਦੇ ਨੇ। ਤੇ ਥਣ ਦੀ ਕੁਆਲਿਟੀ ਮੇਰਾ ਭਰਾ ਇੱਕ ਵਾਰੀ ਨਿਗਾਹ ਮਾਰੋ ਧਿਆਨ ਦੇ ਨਾਲ ਵੀ ਥਣ ਵੇਖੋ ਕਿਹੜਾ ਲੱਗਾ ਕਰਮ ਵਾਲੀ ਨੂੰ, ਠੀਕ ਹੈ ਜੀ।
ਇਹ ਥਣ ਜਨਾਨੀਆਂ ਵੀ ਚੋ ਸਕਦੀਆਂ, ਕਿਸੇ ਨੇ ਭੈਣ ਨੇ ਵੀ ਚਵਾਉਣੀ।
ਬੜਾ ਸੁਆਦੀ ਥਣ, ਠੀਕ ਹੈ ਜੀ।
ਹਾਂਜੀ ਹਾਂਜੀ,
ਹਜੇ ਵੱਛੀ ਨੇ ਬੰਨਾ ਭਲੂਣ ਭਲਾਣ ਪਾ ਪੂਗੇ ਕਰਮ ਵਾਲੀ ਚੰਗੀ ਕਟੂਗੀ ਥੱਲਿਓ।
ਮੈਂ ਕਿਹਾ ਸੰਧੂ ਸਾਹਿਬ ਰਿਕਾਰਡ ਤੋੜੂਗੀ ਬੰਨ ਨਾਲੋਂ, ਚੱਡਾ ਲੇਵਾ ਲੈ ਕੇ ਨਹੀਂ ਤੁਰਿਆ ਜਾਊਗਾ।
ਲਓ ਵੀ ਕਰੋ ਚੈੱਕ, ਠੀਕ ਹੈ ਜੀ। ਹਾਏ ਉਹਦਾ ਠੰਡੇ ਸੀਲ ਸੂਲ ਪੂਰੀ।
ਮੈਂ ਕਿਹਾ ਜੇ ਲੱਤ ਪੁੱਟ ਜੇ ਵਾਪਸ ਭੇਜ ਦਿਓ।
ਚਲੋ ਵੀ ਲਓ ਵੀ ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਥਣ ਥੁਣ ਵਾਲੇ ਪਾਸੇ ਤਾਂ ਕੋਈ ਸ਼ੱਕ ਨਹੀਂਗਾ, ਜਿੱਦਾਂ ਮਰਜ਼ੀ ਮੇਰਾ ਭਰਾ ਤਿੱਪੀ ਚੱਲਿਆ ਜੇ ਧਿਆਨ ਕੇ ਤਸੱਲੀ ਕਰ ਲਿਆ ਜੇ। ਅੱਠ ਸੱਤ ਕੁ ਦਿਨ ਹਜੇ ਆਰਾਮ ਨਾਲ ਲੈ ਜਾਊਗੀ।
ਇਧਰ ਦੇਖੋ, ਇਹ ਨਹੀਂ ਕੋਈ ਜਿਸ ਤਰ੍ਹਾਂ ਕੋਈ ਮਰਜ਼ੀ ਬੈਠਾ ਰਵੇ,
ਆਹ ਲਓ, ਹਾਂ
ਐ ਠੰਡੀ ਬਰਫੀ ਆ, ਭਾਵੇਂ ਥੱਲੇ ਉਹਦੀ ਲੱਤ ਕੱਢੀ ਜਾਇਓ।
ਲਓ ਜੀ। ਹਾਂ, ਸੋ ਕਿਸੇ ਰਕਮ ਦਾ ਦੋਸਤੋ ਕੋਈ ਪਸ਼ੂ ਲੱਤ ਸ਼ਰ ਮਾਰਨ ਵਾਲਾ ਨਹੀਂਗਾ।
ਕੋਈ ਵੀ ਸੰਧੂ ਸਾਹਿਬ ਆਪਾਂ ਪਹਿਲੋਂ ਪੈਸੇ ਲਾਉਣੇ ਆ, ਆਪਾਂ ਸਾਨੂੰ ਆਪ ਨੂੰ ਵੀ ਟੈਨਸ਼ਨ ਹੁੰਦੀ ਆ ਕਿ ਵੀਰ ਭੈਣ ਭਰਾ ਨੂੰ ਵੈੜ ਆਪਾਂ ਗਰਮ ਦੇਣੀ ਨਹੀਂ ਆ।
ਕ੍ਰਾਸ ਬਰੀਡ ਆ ਕਰਮ ਵਾਲੀ, ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ। ਕੋਈ ਵੀ ਗੱਲ ਆ ਡਾਕਟਰ ਆਪ ਪੈਸੇ ਲਾ ਕੇ ਤੇ ਕੋਈ ਨਹੀਂ ਸੋਚੂਗਾ ਵੀ ਮੈਂ ਰਕਮ ਲਾ ਦਿੱਤੀ ਤੇ ਅੱਗੇ ਕੋਈ ਲੈ ਕੇ ਨਾ ਜਾਵੇ।
ਨਹੀਂ ਨਹੀਂ ਸੰਧੂ ਸਾਹਿਬ, ਜਿਸ ਤਰ੍ਹਾਂ ਆਪਾਂ ਆਪ ਖੁਦ ਪੈਸੇ ਲਾਏ ਆ ਵੀ ਆਪਾਂ ਕਿਹੜਾ ਗਲਤ ਪੈਸੇ ਲਾਉਣੇ ਆਪਣੇ ਕਰਕੇ, ਪਹਿਲੋਂ ਤਾਂ ਆਪਾਂ ਆਪ ਹੀ ਖਰੀਦੀ ਕਰਨੀ ਆ।
ਹਾਂ ਹਾਂ, ਤੇ ਇਹ ਕਿੰਨੇ ਦੀ ਦੇ ਦਈਏ?
ਇਹ ਆਪਾਂ ਛੋੜ ਹੀ ਕਰਨੀ ਸੌ ਰੁਪਇਆ ਪਝੱਤਰ ਹਜ਼ਾਰ ਤੋਂ ਜੀ। ਬਿਲਕੁਲ ਵੱਡੀ ਵੈੜ ਐ, ਐਡੀ ਵੈੜ ਵੀ ਤੁਹਾਨੂੰ ਪਤਾ ਅੱਜ ਕੱਲ ਬੜੇ।
ਪਝੱਤਰ ਹਜ਼ਾਰ ਚੋਂ। ਲਓ ਵੀ ਪਝੱਤਰ ਹਜ਼ਾਰ ਦੇ ਵਿੱਚੋਂ ਛੋਟ ਹੋਊਗੀ, ਠੀਕ ਆ ਜੀ। ਬਾਕੀ ਵੈੜ ਵੇਖੋ ਕਰਮ ਵਾਲੀ ਪਲੀ ਪਲੀਤੀ ਹੈ ਕਰਮ ਵਾਲੀ। ਸੋ ਨਵਾਂ ਅੰਗਾ ਕੋਈ ਵੀਰ ਚਾਰ ਸੌ ਪੀਊਗਾ ਦੁੱਧ ਲਿਜਾ ਕੇ, ਠੀਕ ਆ।
ਹਾਂਜੀ ਹਾਂਜੀ,
ਤੇ ਥਣ ਵੀ ਮੱਝਾਂ ਦਾ ਲੱਗਾ, ਬਾਕੀ ਬਣ ਬੁਣ ਚੰਗੀ ਜਾਊਗੀ ਥੱਲਿਓਂ, ਅੱਠਾਂ ਸੱਤਾਂ ਦਿਨਾਂ ਦੇ ਵਿੱਚ ਕਰੂ ਕਮਾਲ।
ਮੱਝਾਂ ਵਾਲਾ ਫੁੱਲ ਬੰਨੀ ਸੰਧੂ ਸਾਹਿਬ, ਰਿਕਾਰਡ ਵਾਲੀ ਗਾਂ ਉਹ ਜੀ ਨਹੀਂ ਕੋਈ।
ਹੂੰ, ਸੋ ਬਾਕੀ ਤੋਰਾ ਤੁਹਾਨੂੰ ਚੈੱਕ ਕਰਾਤਾ, ਕੋਈ ਸ਼ੂਕਰ ਜੀ ਨਹੀਂ ਵੀ ਇੱਕ ਥਾਂ ਤੋਂ ਦੂਜੀ ਥਾਂ ਟੱਪ ਕੇ ਨਿਕਲ ਚਲੀ ਜਾ।
ਮੈਂ ਕਿਹਾ ਸੰਧੂ ਸਾਹਿਬ ਇਸ ਤਰ੍ਹਾਂ ਹੀ ਖੜੀ ਖਲੋਤੀ, ਇਸ਼ਨਾਨ ਕਰਾ ਲਿਓ, ਨਵਾ ਲਿਓ ਇਹਨੂੰ, ਲੱਤ ਇੱਧਰ ਉਧਰ ਕਰ ਜੇ ਇੱਥੇ ਬੰਨ ਦਿਓ, ਆਪਣੇ ਪੈਸੇ ਲੈ ਜਾਣਾ।
ਹਾਂ, ਨਹੀਂ ਵਧੀਆ ਚੰਗੀ ਕੁਆਲਿਟੀ ਹੈ। ਤੇ ਇਦੋਂ ਬਾਅਦ ਡਾਕਟਰ ਇੱਕ ਆਹ ਵੈੜ ਖੜੀ ਆਪਣੇ ਕੋਲ
ਆਹ ਵੈੜ ਤੇ ਪਹਿਲਾਂ ਚੈੱਕ ਕਰਾਓ, ਬਿਜਲੀ ਘਰ ਹੀ ਬਣਿਆ ਪਿਆ ਜੇ। ਆਹ ਚੀਜ਼ਾਂ ਵਿਰਲੀਆਂ ਹੀ ਵੈੜਾਂ ਨੂੰ ਮਿਲਦੀਆਂ ਵਾ।
ਵਾਕਈ। ਹਾਂ
ਇਹਦੇ ਥੱਲੇ ਹੁਣ ਵੀਹ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਜਿਹਨੇ,
ਹਾਂ
ਦੋ ਟਾਈਮ ਤਿੰਨ ਟਾਈਮ ਵੀਹ ਲੀਟਰ ਕੰਡੇ ਤੇ ਰੱਖ ਕੇ ਚੋ ਕੇ ਲੱਗ ਜਾਵੇ ਮੇਰਾ ਵੀਰ ਕੋਈ ਵੀ। ਤੇ ਵੱਛੀ ਮਗਰ ਗੋਡ ਗਿਫਟ, ਵੱਛੀ ਵੀ ਇਹ ਵੀ ਅੱਸੀ ਮੰਦੀ ਮਗਰ, ਇਹ ਖੁਦ ਵੀ ਪਹਿਲਣ ਜੇ,
ਹਾਂ, ਬਹੁਤ ਪਿਆਰੀ ਬੱਚੀ, ਪਹਿਲਾ ਸੂਆ ਹੀ, ਬੱਚੀ ਮਗਰ ਇਹਦੇ।
ਪਹਿਲਣ ਵੱਛੀ ਮਗਰ।
ਅੱਜ ਕਿੰਨੇ ਦਿਨ ਹੋ ਗਏ ਇਹਨੂੰ?
ਅੱਜ ਇਹਨੂੰ ਪੰਜਵਾਂ ਦਿਨ ਕਿ ਚੌਥਾ ਦਿਨ, ਇੰਨੇ ਕੁ ਦਿਨ ਹੋਏ ਜੀ, ਚੌਥਾ ਪੰਜਵਾਂ ਦਿਨ ਹੀ ਆ ਜੀ।
ਬਾਕੀ ਡਾਕਟਰ ਵੈਸੇ ਜੱਡੇ ਲੇਵੇ ਤੇ ਉਹੀ ਗੱਲ ਬਣੀ ਪਈ ਆ ਵੀ ਭਾਵੇਂ ਫੁਲਕਾਰੀ ਉੱਤੇ ਪਾ ਬੇਲ ਬੂਟੀਆਂ, ਵੀ ਉਹ ਗੱਲਬਾਤ ਆ। ਹੈ
ਸੰਧੂ ਸਾਹਿਬ ਇਹਦੇ ਤਰ੍ਹਾਂ ਉਹ ਗੱਲ ਨਹੀਂ, ਇਹਦੇ ਬਿਜਲੀ ਘਰ ਹੀ ਭਰਿਆ।
ਲੈ ਵੀ ਕਰੋ ਚੈੱਕ, ਠੀਕ ਆ ਜੀ। ਬਹੁਤ ਸਵਾਦੀ ਥਾਣਾ ਦੋਸਤੋ, ਲੇਵੇ ਅੱਡਰ ਦੀ ਕੁਆਲਿਟੀ ਬਹੁਤ ਸੋਹਣੀ।
ਇਹ ਜਿੰਨੀ ਹੈਗੀ ਨਾ ਸੰਧੂ ਸਾਹਿਬ, ਇਹਦੀ ਜਿੰਨੀ ਤਾਰੀਫ ਕਰ ਲਈਏ ਓਨੀ ਥੋੜੀ।
ਹਾਂ
ਪ੍ਰਿੰਟ ਵੀ ਸੋਹਣਾ, ਥਣ ਵੀ ਸੋਹਣਾ, ਤੇ ਜੇ ਚੁਆਈ ਕਰੀਏ ਤੇ ਉਹ ਤੋਂ ਜ਼ਿਆਦਾ ਸੋਹਣੀ ਪਿਆਰਾ।
ਹਾਂ, ਬਾਕੀ ਫੇਸ ਵੀ ਬਹੁਤ ਪਿਆਰਾ ਹਨਾ। ਹਾਂ ਹਾਂ ਲੈ ਤੇ ਜਿੱਥੇ ਮਰਜ਼ੀ ਰੋਕ ਗਏ ਹੈ।
ਤੇ ਚੁਆਈ ਪੈ ਰਹੀ ਦੇਖੋ, ਇੰਨੀ ਪਿਆਰੀ ਮਸ਼ੀਨ ਨਾਲ ਚੋਣੀ, ਕਿਸੇ ਨੇ ਮਸ਼ੀਨ ਨਾਲ ਚੋ ਲਿਆ, ਆਪਣਾ ਚੋਣੀ ਆਪਣਾ ਅਗਲੇ ਇੱਧਰ ਦੇਖੋ ਜੀ।
ਹਾਂ
ਇਹੋ ਜਿਹੀਆਂ ਵੈੜਾਂ ਸੰਧੂ ਸਾਹਿਬ ਠੰਡ ਦੇ ਮੌਸਮ 'ਚ ਇੱਕ ਤੀਹ ਇੱਕ ਚਾਲੀ ਦੇ ਵੇਚ ਛੱਡੀਆਂ ਆਪਾਂ, ਹੱਕ ਵੀ ਰੱਖਦੀ।
ਹੂੰ ਲਓ ਵੀ ਨਸਲ ਬਰੀਡ ਆ, ਠੀਕ ਆ ਜੀ।
ਬਾਕੀ ਪਤਾ ਕੀ ਚੱਕਰ ਆ,
ਜਿੱਦਾਂ ਆਪਾਂ ਇੱਕ ਚੰਗੀ ਨਸਲ ਬਰੀਡ ਦੀ ਇਹ ਵੱਛੀ ਕਹਿ ਸਕਦੇ ਆ। ਚਲੋ ਸੀਮਨ ਕਈ ਵਾਰ ਨਹੀਂ ਪਤਾ ਹੁੰਦਾ, ਕੋਈ ਗੱਲ ਵੱਖਰੀ ਆ।
ਬਾਕੀ ਬੜੇ ਚੰਗੇ ਰਿਕਾਰਡ ਦੀ ਵੱਛੀ ਮਾਂ ਦਾ ਅੱਗੇ ਵੀ ਤੁਹਾਨੂੰ ਮੈਂ ਕਿਹਾ ਇਹਨੇ ਚੁਤਾਲੀ ਪੰਤਾਲੀ ਲੀਟਰ ਮਾਂ ਦਾ ਰਿਕਾਰਡ ਹੀ ਇਹਦੀ ਵੈੜ ਦਾ। ਬਗੈਰ ਆਪਾਂ ਉਹਦੇ ਇੱਕ ਨੰਬਰ ਲੈ ਲਏ ਮੇਰੇ ਵੀਰ, ਉਹਨਾਂ ਉਹਨਾਂ ਦੇ ਹੋਰ ਵੱਛੀ ਪਲ ਗਈ ਆ।
ਠੀਕ ਆ। ਹਾਂ, ਬਾਕੀ ਵੱਛੀ ਹੁਣ ਪਹਿਲਾ ਸੂਆ ਡਾਕਟਰ ਕਾ, ਦੂਜੇ ਤੀਜੇ ਸੂਏ ਵੀ ਕਮਾਲ ਹੀ ਕਰੂਗੀ।
ਮੈਂ ਕਿਹਾ ਰਿਕਾਰਡ ਤੋੜੂਗੀ ਸੰਧੂ ਸਾਹਿਬ।
ਹਾਂ
ਇਹ ਚੀਜ਼ਾਂ ਖਾਰੀ ਸਾਰੀ ਨੂੰ ਨਹੀਂ ਮਿਲਦੀਆਂ। ਖੁੱਚਾ ਤੋਂ ਉੱਤੇ ਲੇਵਾ, ਖੇਟ ਲੇਵਾ ਤੇ ਬੇਨਸ, ਜਿੰਨੀ ਜ਼ਿਆਦਾ ਬੇਨਸ ਹੋਊਗੀ ਉਹਨਾਂ ਦੁੱਧ ਜ਼ਿਆਦਾ ਕੱਢੂਗੀ।
ਹਾਂ ਹਾਂ। ਅੱਛਾ ਡਾਕਟਰ ਦੁੱਧ ਕਿੰਨਾ ਆਪਾਂ ਚਵਾਈਏ ਤੇ ਥੱਲਿਓ?
ਇਹਦੇ ਥੱਲੇ ਵੀਹ ਲੀਟਰ ਮੌਕੇ ਦਾ ਚੌਥੇ ਪੰਜਵੇਂ ਦਿਨ ਚ।
ਵੀਹ ਲੀਟਰ ਦੁੱਧ ਆ ਦੋਸਤੋ ਇਹਦੇ ਥੱਲੇ।
ਸੰਧੂ ਸਾਹਿਬ ਜੇ ਗਰਮੀ ਨਾ ਨਾ ਪਈ ਹੁੰਦੀ, ਚਲੋ ਹੁਣ ਥੋੜਾ ਮੌਸਮ ਵਧੀਆ, ਇਹ ਦੁੱਧ ਨੂੰ ਸਤਾਈ ਅਠਾਈ ਤੇ ਪਹੁੰਚਾ ਦੇਣੀ ਆਪਾਂ, ਕਿਉਂ ਵੰਡ ਨਹੀਂ ਨਾ ਪਾ ਸਕਦੇ ਜੇ ਆਪਾਂ।
ਹਾਂ ਲਓ ਜੀ ਵੀਹ ਲੀਟਰ। ਹੂੰ
ਇਹ ਹਾਲ ਦੀ ਘੜੀ ਜਿੰਨਾ ਨੈਚੁਰਲ ਥੋੜਾ ਹੀ ਵੰਡ ਪਾ ਕੇ ਦੋ ਕਿਲੋ ਹੀ ਇੰਨਾ ਕੁ ਪਾ ਕੇ ਚੋ ਸਕਦੇ ਜੇ, ਜ਼ਿਆਦਾ ਇਹ ਵੰਡ ਗਰਮੀ ਕਰਕੇ ਨਹੀਂ ਪਾਉਂਦੇ, ਇਹ ਨਹੀਂ ਸਰਦੀਆਂ ਵੱਛੀ ਹੈ ਜੀ।
ਹੂੰ ਹੂੰ ਨਹੀਂ ਸਹਾਰਦੀਆਂ ਨਹੀਂ। ਤੇ ਇਹਦੇ ਮਗਰ ਵੱਛੀ ਹੈ ਨਾ, ਇਹ ਕਿੰਨੇ ਦੀ ਦੇ ਦਈਏ ਆਪਾਂ ਅੱਜ?
ਜਿਹੜਾ ਆਪਾਂ ਮੁੱਲ ਕਰ ਦੇਣਾ ਇਹ ਕਿਸੇ ਭਾਅ ਨਹੀਂ ਦੇਣੀ, ਜਿਹੜੇ ਭਾਅ ਆਪਾਂ ਦੇ ਰਹੇ ਹਾਂ ਇਹ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਆ ਆ
ਹਾਂ ਜਨਾਬ, ਬਿਲਕੁਲ ਜਾਇਜ਼ ਜੀ। ਇਹ ਚੋਂ ਬਚਤ ਨਹੀਂ ਆਪਾਂ, ਇਹ ਸਿਰਫ ਅੱਜ ਪੂਰੇ ਕਰਨ ਵਾਲੀ ਗੱਲ ਆ।
ਪਚਾਸੀ ਹਜ਼ਾਰ ਦੀ। ਹੂੰ ਆਹਾ
ਜਿੱਡੀ ਵੱਡੀ ਵੱਛੀ ਰਿਕਾਰਡ ਵਾਲੀ ਆ ਜੀ। ਤੇ ਸਾਹਮਣੇ ਆਪਾਂ ਇੱਕ ਵੀਹ ਵੀਹ ਦੀਆਂ ਵੇਚੀਆਂ ਬੇਟਾ ਜਨਾਬ।
ਹਾਂ, ਨਹੀਂ ਚੰਗੀ ਵੱਛੀ ਦੇ ਵਿੱਚ ਵੀ ਕੋਈ ਸ਼ੱਕ ਨਹੀਂ, ਮਗਰ ਵੀ ਵੱਛੀ ਹੈ, ਵੀਹ ਲੀਟਰ ਦੁੱਧ, ਠੀਕ ਆ ਜੀ।
ਹਾਂਜੀ, ਇਹ ਵੀਰ ਭੈਣ ਭਰਾ ਨਾ ਆਪਾਂ ਆਖਰੀ ਵੈੜ ਪਰ ਖੁਸ਼ੀ ਕੀਤੇ ਆ।
ਆ
ਅਰੇ ਫਿਰ ਕੋਈ ਕਹੇ ਮਾੜਾ ਤੇ ਫਿਰ ਤੇ ਮੈਂ ਹੱਥ ਹੀ ਜੋੜਦਾ ਉਹਦੇ ਗਾੜੀ ਭਾਜੀ।
ਹਾਂ ਆ ਬਾਕੀ ਸੋ ਦੋਸਤੋ ਕੁਆਲਿਟੀ ਚੰਗੀ ਹੈ, ਫੇਸ ਮੂੰਹ ਮੱਥੇ ਵਾਲੇ ਪਾਸੇ ਵੀ ਕਰਮਾਂ ਵਾਲੀ ਬੜੀ ਖਰੀ ਆ।
ਆਹ ਜਿਹੜੀਆਂ ਚੀਜ਼ਾਂ ਇਹਨੂੰ ਖਾਰੀ ਸਾਰੀ ਨੂੰ ਥੋੜਾ ਮਿਲ ਜਾਣੀਆਂ ਸੰਧੂ ਸਾਹਿਬ।
ਇਹ ਤਾਂ ਡਾਕਟਰ ਐ ਲੱਗਦਾ ਵੀ ਜਿਵੇਂ ਖੁਦ ਆਪ ਡਿਜ਼ਾਈਨਿੰਗ ਕਰਵਾਈ ਹੋਵੇ ਹੈ।
ਤੇ ਬੂਟੀਆਂ ਤੁਹਾਡੀ ਗੱਲ ਕਰੋ।
ਆ ਨਹੀਂ, ਚੰਗੀ ਵੱਛੀ, ਬਹੁਤ ਪਿਆਰੀ ਏ। ਸੋ ਪਾ ਲਿਓ ਹੱਥ ਦੋਸਤੋ, ਪਚਾਸੀ ਹਜ਼ਾਰ ਦਾ ਮੁੱਲ।
ਇੱਕ ਤੇ ਸੰਧੂ ਸਾਹਿਬ ਇਹਨੂੰ ਮਸਟੈਰਸ ਨਹੀਂ ਆਉਣੀ, ਜਿੱਡਾ ਥਣ ਵਧੀਆ ਲੱਗਾ, ਇਹ ਥਣ ਹੀ ਸਭ ਤੋਂ ਪਰਫੈਕਟ ਹੁੰਦਾ ਵਾ।
ਹਾਂ ਹਾਂ, ਲਓ ਜੀ, ਸੋ ਕਰ ਲਿਓ ਮੇਰਾ ਭਰਾ ਪਹਿਲ ਕਦਮੀ, ਚੰਗੀ ਵੱਛੀ ਆ। ਤੇ ਇਹ ਉਹ ਦੋਸਤੋ ਅੱਜ ਮਾਲ ਸੀਗਾ ਛੇ ਨਗ, ਸੂਈਆਂ ਵਹਿੜਾਂ ਦਿਖਾਈਆਂ, ਗੱਭਣ ਦਿਖਾਤੀਆਂ ਤੁਹਾਨੂੰ ਤਿੰਨ ਤਿੰਨ ਸੂਈਆਂ।
ਬਾਕੀ ਸੰਧੂ ਸਾਹਿਬ ਕਿਸੇ ਨੇ ਗੱਬਣ ਵੀ ਲੈਣੀ ਆ, ਆਪਾਂ ਹਰ ਵੀਡੀਓ ਦੇ ਵਿੱਚ ਕਹੀਦਾ ਵਾ ਭੂਰ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਰਹੂਗੀ।
ਤੇ ਹਾਂ ਹਾਂ,
ਮਾਲ ਵੇਲੂ ਜੀ ਸਾਰਾ ਹੀ ਮਾਲਕ ਦੀ ਕਿਰਪਾ ਨਾਲ ਸਾਫ ਸੁਥਰਾ ਆਪਾਂ ਮਾਲ ਲੈ ਕੇ ਆਈਦਾ, ਕਿਸੇ ਨਾਲ ਉਹ ਚੱਲ ਨਹੀਂ।
ਚੰਗੇ ਆ ਪਸ਼ੂ ਵੀਰੇ। ਲਓ ਵੀ ਡਾਕਟਰ ਸਾਹਿਬ, ਇੱਕ ਨੰਬਰ ਵੀਰ ਕਰ ਦਿਓ ਸਾਂਝੇ।
ਨੰਬਰ ਆਪਣਾ ਸੰਧੂ ਸਾਹਿਬ ਚੁਰਾਸੀ ਤੇ ਉਨਾਸੀ ਤੇਤੀ ਪੰਜ ਉਣੰਜਾ। ਸੰਧੂ ਸਾਹਿਬ ਪਿਛਲੀ ਜਿਹੜਾ ਆਪਾਂ ਵੈੜ ਭੇਜੀ ਸੀ, ਵੈੜ ਭੇਜੀ ਤੇ ਜਹੇਦਾਰੀ ਵੀਰ ਉਹਦੀ ਗੱਡੀ ਭੇਜਤੀ ਆ, ਤੇ ਵੀਰ ਨੇ ਵੈੜ ਲਵਾ ਕੇ ਇਹਨਾਂ ਨੂੰ ਭਾੜਾ ਨਹੀਂ ਦਿੱਤਾ ਵੇਖ।
ਆ ਹਾਂ ਹਾਂ,
ਇਹੋ ਜਿਹੇ ਵੀ ਲੋਕ ਹੈਗੇ ਜੇ, ਨਹੀਂ ਦਿੱਤਾ ਜੀ।
ਭਾੜਾ ਨਹੀਂ ਦਿੱਤਾ, ਗੱਲ ਹੋਈ ਸੀਗੀ
ਗੱਲ ਸਾਰੀ ਭਾੜਾ ਕਰਕੇ ਇਥੋਂ ਪਹਿਲੋਂ ਆਂਦਾ ਮੇਰੀ ਗੱਡੀ ਆਉਂਦੀ ਆ, ਮੇਰਾ ਵੀਰ ਸੁਣਦਾ ਵੀ ਹੋਊਗਾ।
ਆ ਕਾ ਆ ਪਹੁੰਚ ਤਾਂ ਕਰੀ ਤੁਸੀਂ ਡਿਲੀਵਰੀ ਦਾ।
ਉਹ ਵੈੜ ਅਗਲੀ ਵੀ ਹੋ ਕੇ ਵੀਡੀਓ ਦੀ ਪਈ, ਉਹਨੇ ਹੁਣ ਸਤਾਰਾਂ ਅਠਾਰਾਂ ਲੀਟਰ ਬੋਲੇ ਵਿੱਚ ਚੱਲਦੀ ਅੱਜ ਤੀਜੇ ਦਿਨ ਦੇ ਵਿੱਚ, ਤੇ ਵੀਡੀਓ ਦੇ ਵਿੱਚ ਬਗੈਰਾ ਮੈਂ ਆਖੂਗਾ ਨਾ, ਮੈਂ ਵੀਡੀਓ ਵੀ ਕੱਢ ਦੂੰਗਾ।
ਹਾਂ
ਹੁਣ ਉਹ ਚੈਨਲ ਤੇ ਵੀਡੀਓ ਚੱਲਦੀ, ਮੈਂ ਨਾਂ ਨਹੀਂ ਲੈਣਾ ਉਹ। ਤੇ ਉਹ ਵੀਰ ਨੇ ਵੀ ਆਖਿਆ ਵੀ ਚੌਵੀ ਪੱਚੀ ਲੀਟਰ ਵਾ, ਚੌਵੀ ਪੱਚੀ ਲੀਟਰ ਆਖਿਆ ਨਹੀਂ ਵੈਸੇ ਵੀਹ ਲੀਟਰ ਆਖਿਆ। ਉਹ ਮੇਰੇ ਕੋਈ ਹੈਗਾ ਨਹੀਂ, ਗਰੰਟੀ ਨਹੀਂ ਪੈਸੇ ਦਿੱਤੀ, ਆਪਾਂ ਵੀਡੀਓ 'ਚ ਵੀ ਕਿਹਾ ਸੀ।
ਹਾਂ ਹਾਂ
ਪਰ ਉਹਨੇ ਵੀਰ ਨੇ ਕੀ ਕੀਤਾ, ਗਾਂ ਲਵਾ ਕੇ ਨਾ ਰਾਤ ਦਸ ਵਜੇ ਵੈੜ ਗਈ ਆ, ਤੇ ਉਹਨੂੰ ਵੀਰ ਨੂੰ ਭਾੜਾ ਵੀ ਨਹੀਂ ਦਿੱਤਾ।
ਹਾਂ,
ਵੇਖ ਲਿਓ, ਇਹੋ ਜਿਹੇ ਵੀ ਲੋਕ ਹੈਗੇ ਜੇ।
ਨਹੀਂ ਗਲਤ ਨਹੀਂ ਕਰਨਾ ਚਾਹੀਦਾ।
ਫਿਰ ਦੁੱਖ ਲੱਗਦਾ ਸੰਧੂ ਸਾਹਿਬ ਵੀ ਇੱਕ ਤੇ ਵੈੜ ਗੱਡੀ ਕਰਕੇ ਭੇਜੋ,
ਜਦੋਂ ਆਨਲਾਈਨ ਚੀਜ਼ ਮੰਗਾ ਹੀ ਰਹੇ ਆ ਤੇ ਸਾਰੀ ਗੱਲਬਾਤ ਹੋਈ ਹੈ ਤੇ ਫਿਰ ਮੁੱਕਰਨਾ ਨਹੀਂ ਚਾਹੀਦਾ।
ਮੁੱਕਰਨਾ ਨਹੀਂ ਚਾਹੀਦਾ। ਆਂਦਾ ਟਰੈਕਟਰ ਤੋਂ ਲਓ ਜਾ ਕੇ।
ਨਹੀਂ, ਉਹ ਗਲਤ ਗੱਲ ਆ। ਚਲੋ ਇਹੋ ਜਿਹੇ ਭਰਾਵਾਂ ਨੂੰ ਚਲੋ ਧਿਆਨ ਰੱਖਣਾ ਚਾਹੀਦਾ।
ਫਿਰ ਆਪਾਂ ਸੰਧੂ ਸਾਹਿਬ ਆਪਾਂ ਥੋੜਾ ਕਿਸੇ ਦਾ ਹੱਕ ਰੱਖਣਾ, ਤੇ ਫਿਰ ਸੌ ਹਿਸਾਬ ਨਾਲ ਹਜ਼ਾਰ ਰੁਪਈਆ ਲਈ ਪਾ ਲਓ।
ਹਾਂ ਹਾਂ
ਮੈਂ ਕਿਹਾ ਉਹ ਵੀ ਰਹਿਣ ਦੋ, ਫਿਰ ਫਾਇਦਾ ਕੀ ਆ।
ਹਾਂ
ਜਦੋਂ ਜ਼ਬਾਨ ਕਰਕੇ ਇੱਥੋਂ ਪਹਿਲਾਂ ਕਹਿੰਦਾ ਮੇਰੀ ਰਾਹ 'ਚ ਗੱਡੀ ਆ ਗਈ, ਸਭ ਤੋਂ ਵੱਡਾ ਇਹ ਝੂਠ ਬੋਲਿਆ। ਤੇ ਗੱਡੀ ਵਾਲਿਆਂ ਨੂੰ ਜਦੋਂ ਮੈਂ ਫੋਨ ਲਾਇਆ, ਆਂਦਾ ਵੀਰ ਇਹ ਭਲਾ ਕੀ ਆਂਦਾ, ਇਹ ਆਂਦਾ ਵੀ ਅੰਮ੍ਰਿਤਸਰੋਂ ਤੇਰਾ ਘਰ ਤੀਹ ਕਿਲੋਮੀਟਰ, ਮਾਂ ਵੀਰੇ ਕੰਮ ਗਲਤ ਨਹੀਂ ਕਰਨਾ, ਸੱਤਰ ਕਿਲੋਮੀਟਰ ਆ।
ਹਾਂ
ਆਂਦਾ ਫਿਰ ਉਹ ਰਾਹ ਤੋਂ ਹੀ ਮੁੜ ਗਿਆ ਵਿਚਾਰਾ।
ਹਾਂ, ਨਹੀਂ ਗਲਤ ਨਹੀਂ।
ਪਹਿਲਾਂ ਉਹਨੂੰ ਖੱਜਲ ਖਰਾਬ ਕੀਤਾ, ਇਹੋ ਜਿਹੇ ਬੰਦੇ ਵੀ ਹੈਗੇ।
ਹਾਂ ਹਾਂ,
ਤੇ ਫਿਰ ਉੱਤੋਂ ਆਂਦਾ ਇਹਦੀ ਮੈਂ ਗੱਡੀ ਲਵਾ ਲੈਣੀ ਆ।
ਬਿਲਕੁਲ ਨਹੀਂ, ਗਲਤ ਨਹੀਂ। ਲਓ ਵੀ ਸਹੀ ਤੇ ਸਟੀਕ ਜਾਣਕਾਰੀ ਦਈਏ, ਚਾਹੇ ਆਪਣੀ ਗੱਲ ਕਰ ਲਈਏ, ਠੀਕ ਹੈ ਜੀ। ਜਿੰਨੀ ਵੀ ਪੁਖਤਾ ਜਾਣਕਾਰੀ ਹੋਊਗੀ, ਸਹੀ ਸਟੀਕ ਜਾਣਕਾਰੀ ਹੋਊਗੀ, ਉਹ ਤੁਹਾਡੇ ਤੱਕ ਪਹੁੰਚੇ, ਮਾਲ ਖਰੀਦਣਾ ਤੁਹਾਡੇ ਲਈ ਸੌਖਾ ਰਵੇ, ਧੋਖਾਧੜੀ ਤੋਂ ਬਚੋ ਮੇਰਾ ਭਰਾ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਇਹ ਲੋ ਜੀ, ਆਪਾਂ ਤੇ ਇਹੋ ਹੀ ਆਖੀਦਾ ਵੀਰ ਭੈਣ ਭਰਾਵਾਂ ਨੂੰ, ਇੱਕ ਤੇ ਆਪਾਂ ਗੱਡੀ ਕਰਕੇ ਦੇਈਦੀ ਆ, ਸਭ ਤੋਂ ਵੱਡੀ ਗੱਲ ਆ ਸਿਰਦਰਦੀ ਲਈਦੀ ਵੀ।
ਹਾਂ,
ਪਹਿਲਾਂ ਤਾਂ ਅਸੀਂ ਇਹੋ ਰਿਕੁਐਸਟ ਕਰਦੇ ਆਪ ਦੀ ਗੱਡੀ ਲੈ ਗਏ।
ਆਓ ਇੱਥੇ ਬਿਲਕੁਲ।
ਉਹਨੂੰ ਮੈਂ ਵੀਰ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਵੀਰ ਆਪ ਆ ਜਾਓ। ਉਹ ਕਹਿੰਦਾ ਮੇਰਾ ਡਰਾਈਵਰ ਆਉਂਦਾ, ਕੋਈ ਚੱਕਰ ਹੀ ਨਹੀਂ ਆ।
ਹਾਂ,
ਮੈਂ ਵੀਰ ਪਾਸ ਕਰਕੇ ਲੈ ਕੇ ਜਾਓ।
ਠੀਕ ਆ ਠੀਕ ਆ ਠੀਕ ਆ
ਤੇ ਫਿਰ ਉਹਨੇ ਇਹ ਗੱਲ ਦਾ ਝੂਠ ਬੋਲਿਆ, ਇਹ ਗੱਡੀ ਦਾ ਰਾਹ ਚੋਂ ਮੁੜ ਗਿਆ ਇਹ। ਮੈਂ ਚਲੋ ਵੀਰ ਜੀ ਕੋਈ ਗੱਲ ਹੀ ਨਹੀਂ ਆ।
ਠੀਕ ਆ, ਚਲੋ ਕੋਈ ਨਹੀਂ, ਭਲਾ ਹੋਵੇ ਵੀਰੇ। ਤੇ ਇਹ ਦੋਸਤੋ ਨੰਬਰ ਡਾਕਟਰ ਸਾਹਿਬ ਸਿੰਘ ਉਹਨਾਂ ਦੇ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।